ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਰਮਦਾਸ। ਤੇ ਅੱਜ ਅਸੀਂ ਭਾਜੀ ਹਰਜਿੰਦਰ ਸਿੰਘ ਹੁਣਾਂ ਦੇ ਕੋਲ ਆਏ ਆ ਤੇ ਅੱਜ ਦੋ ਪਸ਼ੂ ਤੁਹਾਨੂੰ ਵਿਖਾਉਣ ਲੱਗੇ ਆ ਤੇ ਆਜੋ ਕਰਦੇ ਆ ਭਾਜੀ ਹਰਜਿੰਦਰ ਨਾਲ ਗੱਲਬਾਤ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਈ ਹੋਰ ਸੁਣਾਓ, ਠੀਕ ਠਾਕ ਆ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ? ਮੇਰੇ ਬਾਬੇ ਬੁੱਢੇ ਦੀ ਵਧੀਆ ਜੀ।
ਹਾਂ ਵੀ ਮਿਹਰ ਹੀ ਚਾਹੀਦੀ ਭਾਜੀ, ਮਿਹਰ ਹੀ ਚਾਹੀਦੀ। ਅੱਜ ਫਿਰ ਦੋ ਪਸ਼ੂ ਐ ਕਰਦੇ ਤਾਜ਼ੇ ਸੂਏ ਹੈ।
ਉਹ ਦੋ ਹੀ ਆ ਜੀ, ਦੋਵੇਂ ਤਾਜ਼ੇ ਸੂਏ ਜੀ। ਹਾਂਜੀ ਹਾਂਜੀ।
ਠੀਕ ਹੈ ਮੇਰਾ ਭਾਜੀ। ਤੇ ਪਹਿਲਾਂ ਆਪਾਂ ਐਡਰੈਸ ਦਸੀਏ ਆਪਣਾ ਸਾਰਾ।
ਐਡਰੈਸ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਤੱਤਰ ਇੱਕ ਸੌ ਛੇ ਤੇ ਇੱਕੀ ਨੌ ਇਕਿਆਸੀ।
ਹਾਂਜੀ, ਇੱਕੀ ਨੌ ਇਕਿਆਸੀ।
ਹਾਂਜੀ।
ਠੀਕ ਹੈ ਮੇਰਾ ਭਾਜੀ। ਭਾਜੀ ਫਿਰ ਮੰਦਾ ਹੀ ਹਾਲ ਆ ਪੱਠਿਆਂ ਪੁੱਠਿਆਂ ਤੋਂ ਹੈ?
ਪੱਠੇ ਦਾ ਮੰਦਾ ਹਾਲ ਜੇ, ਵੇਖ ਲਓ ਜੀ, ਤੂੜੀ ਜੇ ਪੈ ਹੋਈ ਆਹ ਵੇਖ ਲਓ, ਹੈ ਨਹੀਂ ਜੇ ਕੁਛ ਪਾਣੀ ਨੇ ਛੱਡਿਆ ਕੁਛ ਨਹੀਂ, ਨਾ ਝੋਨਾ ਨਾ ਕੁਛ।
ਆ ਵੇਖ ਲਓ, ਨਿਰੀ ਤੂੜੀ ਆ ਵਿਚਾਰਿਆਂ ਦੇ, ਕੁਝ ਨਹੀਂ ਹੈ। ਹਾਂ ਤੇ ਨਹੀਂ ਛੱਡਿਆ ਭਾਜੀ, ਨਹੀਂ ਛੱਡਿਆ, ਸਹੀ ਆ ਤੁਹਾਡੀ ਗੱਲ।
ਹੂੰ
ਤੇ ਭਾਜੀ ਜੇ ਪਹਿਲਾਂ ਵੈੜ ਤੋਂ ਗੱਲ ਕਰ ਲਈਏ।
ਆ ਬੈਠ ਤੋਂ ਕਰ ਲਓ ਜੀ।
ਲਓ ਵੀਰ ਜੀ ਵੈੜ ਜੇ। ਤੇ ਭਾਜੀ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ।
ਹਾਂਜੀ।
ਤੇ ਸੂਆ?
ਸੂਆ ਦੂਜਾ ਜੀ, ਦੂਜਾ ਦੂਜਾ।
ਅੱਛਾ, ਸੂਆ ਦੂਜਾ ਏ। ਤੇ ਭਾਜੀ ਦੁੱਧ ਕਿੰਨਾ ਵੈੜ ਥੱਲੇ?
ਦੁੱਧ ਇਹ ਵੇਲੇ ਚੌਦਾਂ ਪਲੱਸ ਹੋਊਗਾ, ਪੰਦਰਾਂ ਚੌਦਾਂ।
ਚੌਦਾਂ ਪੰਦਰਾਂ ਕਿਲੋ ਹੈ। ਚੌਦਾਂ ਤੋਂ ਪਲਾ ਅੱਛਾ ਵੀਹ ਕਿਲੋ ਕੱਢੂਗੀ।
ਹਾਂਜੀ ਹਾਂਜੀ, ਵੀਹ ਕਿਲੋ ਦੁੱਧ ਕੱਢੋ ਜੀ ਵੈੜ ਸਾਡੀ। ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕਿੰਨਾ ਗਈ?
ਪਹਿਲੇ ਸੂਏ ਤੇ ਦੱਸਿਆ ਉਹਨਾਂ ਨੇ ਸਾਨੂੰ ਮਤਲਬ ਵੀ ਚੌਦਾਂ ਤੇਰਾਂ ਚੌਦਾਂ ਕਿਲੋ।
ਤੇਰਾ ਬੱਚੇ ਨੂੰ ਛੱਡ ਕੇ।
ਹਾਂਜੀ, ਬੱਚੇ ਨੂੰ ਛੱਡ ਤੇ।
ਠੀਕ ਆ। ਨਹੀਂ ਵੈੜ ਦੁੱਧ ਵਾਲੀ ਆ ਤੇ ਬਹੁਤ ਹੀ ਚੰਗੀ, ਬਾਕੀ ਠੰਡੀ ਧੀਰੀ ਆ ਤੇ ਚੋਣ ਚਵਾ ਪੂਰਾ ਟੌਪ ਦਾ।
ਹਾਂਜੀ, ਬਾਕੀ ਠੰਡੀ ਧੀਰੀ ਵੈੜ ਆ, ਵੇਖ ਲਓ। ਉਹ ਮੈਂ ਨਾ ਕੋਈ ਗੱਲ ਹੀ ਨਹੀਂ ਆਇਆ, ਐਡੀ ਐਡੀ ਮੋਟੀ ਧਾਰ ਆ ਜੀ।
ਚੱਲ ਭਾਈ ਇਹ ਖੋਲਿਓ। ਤੇ ਹੈ ਵੀ ਜਰਸੀ ਚ ਆ, ਗਰਮੀ ਤੋਂ ਵੀ ਰਹਿਤ ਆ, ਇਹਨੇ ਗਰਮੀ ਦੀ ਵੀ ਐਡੀ ਪਰਵਾਹ ਨਹੀਂ, ਕਿਉਂਕਿ ਗਾਂ ਵੀ ਹੁਣ ਸਿਆਲ ਆ। ਤੇ ਵੇਖੋ ਪੂਰੀ ਸਾਫ ਸੁਥਰੀ ਵੈੜ ਆ ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਵੇਖੋ ਬਹੁਤ ਹੀ ਜ਼ਿਆਦਾ ਚੰਗਾ ਏ।
ਥੋੜਾ ਜਿਹਾ ਬੱਚੀ ਦੋ
ਤੇ ਵਿਖਾਉਂਦੇ ਆ ਤੁਹਾਨੂੰ ਖੋਲ ਕੇ। ਤੇ ਬਾਕੀ ਕੱਦ ਵਜਨ ਬਹੁਤ ਜ਼ਿਆਦਾ ਵੈੜ ਦਾ। ਤੇ ਵੇਖੋ ਬੂਥੀ ਨਿੱਕੀ ਜਿਹੀ ਬੂਥੀ ਆ ਵੈੜ ਦੀ, ਪੂਰੀ ਸਾਫ ਸੁਥਰੀ ਵੈੜ ਆ। ਥਣ ਭਾਂਡਾ ਵੀ ਬਹੁਤ ਹੀ ਜ਼ਿਆਦਾ ਏ। ਉਹ ਇਹਦਾ ਬੱਚਾ ਏ ਮਗਰ ਭਾਜੀ ਵੱਛਾ ਜੇ।
ਵੱਛਾ ਜੀ, ਵੱਛਾ।
ਲਓ ਜੀ ਮਗਰ ਵੱਛਾ ਜੇ। ਚਲੋ ਮੋੜ ਲਓ ਭਾਜੀ।
ਬੜਾ ਪੁੱਤ।
ਆਹ ਇਹਦਾ ਵੱਛਾ ਜੇ ਤੇ ਜਿਹੜੀ ਮੱਝ ਵਿਖਾਉਂਦੇ ਆ ਉਹਦਾ ਉਹ ਬੱਚਾ ਜੇ। ਤੇ ਵੇਖੋ ਵੈੜ ਐਂ ਥੱਬੇ ਜਿਹੜਾ ਬਹਾਨਾ ਲਾਈ ਫਿਰਦੀ ਆ ਵੈੜ, ਤੇ ਪੂਰੀ ਕੱਦ ਵਜਨ ਵਾਲੀ ਤੇ ਦੂਜਾ ਸੂਆ ਏ ਵੈੜ ਦਾ। ਬਾਕੀ ਭਾਜੀ ਉਹਨਾਂ ਨੂੰ ਪੁੱਛਦੇ ਆ ਇਹਦੇ ਰੇਟ ਬਾਰੇ ਵੀ ਕਰਦੇ ਆ।
ਠੰਡੀ ਠੰਡੀ ਜੀ।
ਹਾਂ ਨਹੀਂ ਭਾਜੀ ਪੂਰੀ ਠੰਡੀ ਹੈ, ਕੋਈ ਰੱਸੀ ਦੀ ਲੋੜ ਨਹੀਂ।
ਹਾਂਜੀ, ਕੋਈ ਨਹੀਂ।
ਤੇ ਭਾਜੀ ਜੇ ਇਹਦੇ ਰੇਟ ਦੀ ਗੱਲ ਕਰੀਏ ਤੇ
ਇਹ ਭਾਜੀ ਜਾਇਜ਼ ਹੀ ਕਰਾਂਗੇ।
ਜਾਇਜ਼ ਹੀ ਦੱਸ ਦਿਓ।
ਹਾਂਜੀ, ਪੰਜਾਹ ਦੀ ਦੇ ਦਈਏ ਜੀ।
ਪੰਜਾਹ ਦੀ ਦੇਣੀ। ਚਲੋ ਵੈੜ ਤੇ ਪੰਜਾਹ ਦੀ ਵੀ ਹੈਗੀ ਆ, ਐਵੇਂ ਝੂਠ ਬੋਲੀਏ ਆਪਾਂ, ਜਿੰਨਾ ਬਾਹਰ ਬਾਜ਼ਾਰ ਆ ਪਸ਼ੂਆਂ ਦਾ।
ਹੂੰ ਹਾਂਜੀ,
ਤੇ ਇਹ ਆ ਵੀ ਜਾਇਜ਼ ਕਰ ਦਈਏ ਜਿਹੜੀ ਇਹ ਆ ਵੀ ਪਹਿਲੇ ਫੋਨ ਤੇ ਹੀ ਜਾਵੇ।
ਪਹਿਲੇ ਫੋਨ ਤੇ ਜਾਵੇ।
ਹਾਂਜੀ ਹਾਂ ਨਾ ਹੀ, ਹਾਂ ਨਾ ਹੀ ਕਰੀਏ।
ਦੋ ਦੋ ਹਾਂ ਨਾ ਹੀ ਕਰਦੀ। ਪੰਤਾਲੀ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ।
ਲਓ ਭਾਜੀ ਦੋ ਸੌ ਰੁਪਈਆ ਛੋਟ, ਬਿਲਕੁਲ ਛੋਟਾ ਜਿਹਾ ਰੇਟ ਭਾਜੀ ਨੇ ਪਾਇਆ ਜੇ। ਤੇ ਬਹੁਤ ਹੀ ਕੱਦ ਵਜਨ ਵਾਲੀ ਤੇ ਦੂਜਾ ਸੂਆ ਜੇ ਵੈੜ ਦਾ, ਤੇ ਪੰਜਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਭਾਜੀ ਕਹਿੰਦੇ ਛੋਟ ਆ।
ਛੋਟ।
ਠੀਕ ਆ। ਤੇ ਭਾਜੀ ਹੁਣ ਜੇ ਆਪਾਂ ਮੱਝ ਦੀ ਗੱਲ ਕਰੀਏ ਤੇ ਹਾਂ ਇਹ ਤਾਜੀ ਸੂਈ ਜੇ।
ਆ ਜਾਓ ਮਾਝੀ ਜੀ, ਤਾਜੀ ਸੂਈ ਜੇ ਇਹਨੂੰ ਆ
ਲਓ ਭਾਜੀ ਡੇਅਰੀ ਵਾਲੀ ਮੈਂਹ ਜੇ, ਤੇ ਪੂਛ ਦਾ ਥੋੜਾ ਜਿਹਾ ਮੈਂਹ ਨੂੰ ਐਬ ਹੈਗਾ, ਬਾਕੀ ਮੈਂਹ 'ਚ ਕੋਈ ਕਮੀ ਵਾਲੀ ਗੱਲ ਨਹੀਂ ਆ। ਤੇ ਭਾਜੀ ਖੋਲੀਏ ਪਹਿਲਾਂ ਹੈਂ, ਹਾਂ ਫੇਰ ਕਰਦੇ ਆ ਗੱਲਬਾਤ ਇਹਦੇ ਬਾਰੇ।
ਖੋਲੀਏ ਜੀ। ਪਰਾਂ ਪੁੱਤ।
ਦੇਖੋ ਥਣ ਭਾਂਡਾ ਮੈਂਹ ਨੂੰ ਲੱਗਾ, ਐ ਗਿੜ ਗਿੜ ਤੇ ਥਣ ਲਗਾ, ਵੱਡੀ ਮੈਂ ਆ, ਪੂਰੀ ਡੇਰੀ ਵਾਲੀ ਮੈਂ ਆ। ਤੇ ਬਾਕੀ ਭਾਜੀ ਹੁਣੀ ਲੱਗੇ ਆ ਖੋਲ ਕੇ ਵਿਖਾਉਣ।
ਆ ਬੱਚਾ
ਤੇ ਵੇਖੋ ਜੀ, ਪੂਰੀ ਕੱਦ ਵਜਣ ਵਾਲੀ ਮੈਂ, ਵੇਖੋ ਥਣ ਭਾਂਡਾ ਵੇਖੋ ਮੈਂ ਦਾ। ਇਹ ਵੀ ਹਿਸਾਬ ਨਾਲ ਵੈੜ ਹੀ ਆ ਕਿ ਵਲੈਤਨ। ਵੇਖੋ
ਉਰੇ ਆ ਜਾ।
ਬੱਚੇ ਦਾ ਕਰਦੀ ਹੈ।
ਬੱਚੇ ਦਾ ਬੱਚੇ ਦਾ ਆ ਜਾ ਆ ਜਾ
ਚਲੋ ਕੋਈ ਗੱਲ ਨਹੀਂ, ਚੱਲ ਨਹੀਂ ਤੁਰ ਪਾ, ਬੱਚੇ ਕਰਕੇ ਕਰਦੀ ਆ।
ਆ ਜਾ।
ਕੋਈ ਨਹੀਂ ਬੱਚਾ ਤੈਨੂੰ। ਵੇਖੋ ਥਣਾਂ ਦਾ ਸਾਈਜ਼ ਤੇ ਗੈਬ, ਪੂਰੀ ਵੱਡੀ ਮੈਂ ਆ। ਦੋਵੇਂ ਪਸ਼ੂ ਦੋਵੇਂ ਇੱਕ ਤੋਂ ਇੱਕ ਵੱਧ ਆ। ਤੇ ਪੁੱਛਣੇ ਆ ਭਾਜੀ ਨੂੰ ਇਹਦੇ ਦੁੱਧ ਬਾਰੇ ਵੀ। ਭਾਜੀ ਦੁੱਧ ਕਿੰਨਾ ਜਿਹਦੇ ਥੱਲੇ?
ਦੁੱਧ ਭਾਜੀ ਇਸ ਵੇਲੇ ਦਸ ਤੋਂ ਬਾਹਰ ਜੇ ਗਿਆਰਾਂ ਕਿਲੋ ਹੋਊਗਾ, ਅਸੀਂ ਦਸ ਹੀ ਕਹਾਂਗੇ।
ਅੱਛਾ, ਦੁੱਧ ਦਸ ਤੋਂ ਪਲੱਸ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਮੇਰਾ ਭਾਜੀ। ਤੇ ਭਾਈ ਚੋਣ ਚਵਾ ਕਿਦਾਂ ਜੀ?
ਚੋਣ ਬਹੁਤ ਵਧੀਆ ਜੀ, ਇੱਕ ਨੰਬਰ ਦਾ ਚੋਣ।
ਅੱਛਾ, ਬਹੁਤ ਵਧੀਆ।
ਹਾਂਜੀ,
ਠੀਕ ਹੈ ਮੇਰੇ ਭਾਜੀ। ਤੇ ਭਾਜੀ ਰੇਟ ਇਹਦਾ ਜਾਇਜ਼ ਹੀ ਕਰੀਏ।
ਜਾਇਜ਼ ਕਰੀਏ,
ਹਾਂ
ਬਹੱਤਰ ਦੀ ਦੇ ਦਈਏ,
ਕਰ ਦਈਏ ਮੇਰਾ ਭਾਈ, ਸੱਤਰ ਅੰਦਰ ਕਰੀਏ।
ਸੱਤਰ ਅੰਦਰ
ਹਾਂਜੀ,
ਦੋ ਹਜ਼ਾਰ ਛੱਡ ਦਾਂਗੇ, ਸੱਤਰ ਚੋਂ ਦੋ ਸੌ ਰੁਪਇਆ ਛੋਟ, ਅਠਾਹਠ ਹਜ਼ਾਰ ਦੀ।
ਅਠਾਹਠ ਦੀ। ਲਓ ਜੀ, ਅਠਾਹਠ ਹਜ਼ਾਰ ਦੀ ਮੈਂ ਜੇ। ਤੇ ਬਾਕੀ ਮੇਰਾ ਵੀਰ ਭਰਾ ਜਿਹੜਾ ਇੱਥੇ ਆਣ ਕੇ ਵੇਖੂਗਾ ਨਾ ਤੇ ਆਪ ਹੀ ਕਹੂਗਾ ਵਾਕਿਆ ਕੱਦ ਵਜਣ ਵਾਲੇ ਦੋਵੇਂ ਪਸ਼ੂ ਆ। ਤੇ ਭਾਜੀ ਕੋਈ ਹੋਰ ਕਹਿਣਾ ਚਾਹੁੰਦੇ ਜੇ?
ਬਸ ਚੋ ਚਵਾ ਕੇ ਆਪਣਾ ਤਸੱਲੀ ਕਰਕੇ ਆਪਣੀ।
ਹਾਂ, ਕਿਉਂਕਿ ਸਾਡੀ ਸਾਡੀ ਵੀ ਇਹੋ ਹੀ ਬੇਨਤੀ ਹੁੰਦੀ ਆ ਵੀ ਆਪਣੇ ਚੋ ਚਵਾ ਕੇ ਤਸੱਲੀ ਕਰਕੇ ਤੇ ਫਿਰ ਪਸ਼ੂ ਨੂੰ ਖੜੋ।
ਹਾਂਜੀ,
ਬਾਕੀ ਇਹ ਵੀ ਪਸ਼ੂ ਦੋਵੇਂ ਹੀ ਚੰਗੇ ਆ, ਕੋਈ ਵੀਰ ਇੱਥੇ ਵੀ ਆਊਗਾ ਤੇ ਪਸੰਦ ਜ਼ਰੂਰ ਆਉਣਗੇ। ਭਾਜੀ ਆ ਮਾੜੀ ਜੀ ਗੁੰਮੀ ਹੋਈ ਆ।
ਇਹ ਹੋਈ ਜੇ ਮਾੜੀ ਜੀ, ਉਹ ਕੋਈ ਨਹੀਂ ਆ ਚੁੰਝ ਮਾਰੀ ਕਾਨ।
ਹਾਂ, ਇਹ ਕਾਂ ਕੂਣੇ ਮਾਰੀ ਚੁੰਝ ਹਨਾ, ਜਿਆਦੀ ਵਾਗੀ ਆ ਹਨਾ, ਵਾਗੀ ਆ।
ਹਾਂਜੀ ਹਾਂਜੀ, ਲੱਗੀ ਹੈ।
ਹੈਂ, ਹਾਂ ਠੀਕ ਹੈ, ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਮੇਰਾ ਭਾਜੀ।
ਚੰਗਾ।